ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਲੈ ਕੇ ਆਈ ਹਾਂ ਵਿਆਹਾਂ ਵਾਲੀਆਂ ਕਲੈਕਸ਼ਨਾਂ, ਵਿਆਹਾਂ ਸ਼ਾਦੀਆਂ ਤੇ ਸਪੈਸ਼ਲ ਬਹੁਤ ਸੋਹਣੀਆਂ ਨੇ ਤੇ ਕਢਾਈਆਂ ਵਾਲੀਆਂ ਕਲੈਕਸ਼ਨਾਂ ਨੇ। ਕਈਆਂ ਦੀ ਰੇਂਜ ਵੀ ਹਾਈ ਹੈ, ਚਾਰ ਹਜ਼ਾਰ ਤੋਂ ਉੱਪਰ ਦੀ ਰੇਂਜ ਵਾਲੇ ਸੂਟ ਵੀ ਹੈਗੇ ਨੇ ਤੇ ਸਭ ਦੇ ਜਿਹੜੇ ਪ੍ਰਾਈਸ ਹੈ ਡਿਫਰੈਂਟ ਹੈ। ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ, ਜਿਵੇਂ ਔਰਗੈਂਜ਼ਾ ਟਿਸ਼ੂ ਵਾਲੀਆਂ ਨੇ, ਦੁਪੱਟੇ ਬਹੁਤ ਪਿਆਰੇ ਨੇ, ਟੋਟਲ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਫਿਲਹਾਲ ਚੱਲ ਰਹੀਆਂ ਨੇ। ਇਹ ਸਾਰੀਆਂ ਵੈਡਿੰਗਸ ਲਈ ਸਪੈਸ਼ਲ ਨੇ। ਇਹਨਾਂ ਦੇ ਵਿੱਚ ਕਲਰ ਆਪਸ਼ਨ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪਾਕਿਸਤਾਨੀ ਸਟਾਈਲ ਦੇ ਹੋ ਗਏ ਅਤੇ ਜਿਨ੍ਹਾਂ ਦੇ ਨਾਲ ਬਾਟਮ ਜਿਹੜਾ ਆਏਗਾ ਉਹ ਮੋਸਟਲੀ ਪਲੇਨ ਆਏਗਾ, ਜਿਨ੍ਹਾਂ ਦੇ ਨਾਲ ਬਾਟਮ 'ਤੇ ਵਰਕ ਹੈ ਉਹ ਮੈਂ ਇੱਥੇ ਅਲੱਗ ਤੋਂ ਐਡ ਕਰ ਦਿੱਤਾ। ਇਹ ਵਾਲੀ ਕਲੈਕਸ਼ਨਾਂ ਦੇ ਸਲੀਵਸ 'ਤੇ ਵੀ ਵਰਕ ਆਏਗਾ, ਘੇਰੇ 'ਤੇ ਵਰਕ ਹੈ, ਦੁਪੱਟਾ ਫੋਰ ਸਾਈਡ 'ਤੇ ਬਹੁਤ ਹੈਵੀ ਵਰਕ ਵਾਲਾ ਹੈ। ਅਤੇ ਪ੍ਰਾਈਸ ਜਾਣਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕੁਝ ਕਲੈਕਸ਼ਨਾਂ ਵਿੱਚ ਹੁੰਦਾ ਹੈ ਕਿ ਸਿੰਗਲ ਸਿੰਗਲ ਕਲਰ ਹੀ ਹੁੰਦਾ। ਇਹ ਡੀਚ ਐਂਡ ਕਰੇਪ ਹੈ, ਇਹਦੇ ਵਿੱਚ ਜਿਹੜਾ ਕਲਰ ਆਪਸ਼ਨ ਕਾਫੀ ਨੇ ਅਤੇ ਕਲਰ ਜਿਹੜੇ ਅਸੀਂ ਸਭ ਨੂੰ ਸਾਹਮਣੇ ਰੱਖ ਕੇ ਬਣਾਏ ਨੇ। ਵੈਡਿੰਗ ਲਈ, ਨਿਊਲੀ ਵੈਡਸ ਲਈ ਬਹੁਤ ਸੋਹਣੇ ਨੇ। ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ, ਸਲੀਵਸ 'ਤੇ ਵੀ ਆਏਗਾ ਅਤੇ ਬਾਟਮ 'ਤੇ ਵੀ ਵਰਕ ਆਏਗਾ, ਤੁਹਾਨੂੰ ਇੱਥੇ ਮੈਂਸ਼ਨ ਕੀਤਾ ਹੋਇਆ। ਸਾਰੇ ਸੂਟ ਹੈਵੀ ਹੈਵੀ ਮੋਸਟਲੀ ਮੈਂ ਅੱਜ ਦੀ ਵੀਡੀਓ 'ਚ ਲੈ ਕੇ ਆਈ ਹਾਂ। ਬਾਕੀ ਇੱਕ ਦੋ ਕਲੈਕਸ਼ਨਾਂ ਨੇ ਜਿਹੜੀਆਂ ਥੋੜ੍ਹੀਆਂ ਠੀਕ ਠਾਕ ਰੇਂਜ ਵਾਲੀਆਂ ਨੇ, ਬਾਕੀ ਸਾਰੀਆਂ ਕਲੈਕਸ਼ਨਾਂ ਹੈਵੀ ਨੇ, ਹੈਂਡ ਵਰਕ ਵਾਲੀਆਂ, ਮਸ਼ੀਨ ਵਰਕ ਹੋ ਗਿਆ। ਦੁਪੱਟੇ ਸਾਰੇ 'ਤੇ ਹੈਵੀ, ਘੇਰਿਆਂ 'ਤੇ ਬਹੁਤ ਹੈਵੀ ਵਰਕ ਹੋਇਆ ਸਭ 'ਤੇ, ਅਤੇ ਦੁਪੱਟੇ ਵੀ ਫੋਰ ਸਾਈਡ 'ਤੇ ਹੈਵੀ ਨੇ ਅਤੇ ਘੇਰੇ 'ਤੇ ਉੱਪਰ ਵੀ ਸਾਰੀ ਸ਼ਰਟ 'ਤੇ ਵੀ ਵਰਕ ਹੈ ਅਤੇ ਦੁਪੱਟੇ ਦੇ ਵਿੱਚ ਵੀ ਵਰਕ ਹੈ ਅਤੇ ਸਲੀਵਸ 'ਤੇ ਵੀ ਤੁਹਾਨੂੰ ਵਰਕ ਮਿਲੇਗਾ। ਬਾਟਮ ਇਹਨਾਂ ਦੀ ਪਲੇਨ ਆਏਗੀ ਸਭ ਦੀ। ਮੋਸਟਲੀ ਜਿਹੜੇ ਹੈਵੀ ਨੇ ਉਹਨਾਂ ਦੇ ਨਾਲ ਬਾਟਮ ਜਿਹੜੀ ਆ ਤੁਹਾਨੂੰ ਤਿੰਨ ਮੀਟਰ ਦੀ ਪਲੇਨ ਮਿਲੇਗੀ, ਸੇਮ ਐਵੇਂ ਦੇ ਕਲਰ ਦੀ। ਜਿਹੜੇ ਨੈਚੁਰਲ ਕਰੇਪ ਵਿੱਚ ਉਹ ਨੈਚੁਰਲ ਕਰੇਪ ਵਿੱਚ ਮਿਲੇਗਾ ਅਤੇ ਜੋ ਤੁਹਾਨੂੰ ਅਕੋਰਡਿੰਗ ਟੂ the fabric ਹੈ, ਸਾਰੇ ਜਿਹੜਾ ਵੀ ਫੈਬਰਿਕ ਹੈ ਉਹ ਤੁਹਾਨੂੰ ਉਹਦੇ ਹਿਸਾਬ ਨਾਲ ਮਿਲੇਗਾ। ਪਾਕਿਸਤਾਨੀ ਸੂਟ ਵੀ ਬਹੁਤ ਟਰੈਂਡ ਕਰ ਰਹੇ ਨੇ ਵੈਡਿੰਗਸ 'ਤੇ, ਉਸ ਲਈ ਵੀ ਉਹ ਵੀ ਮੈਂ ਇੱਕ ਕਲੈਕਸ਼ਨ ਲੈ ਕੇ ਆਈ ਹਾਂ ਅਤੇ ਇੱਕ ਪ੍ਰਾਈਸ ਜਿਹੜਾ ਬਹੁਤ ਅਫੋਰਡੇਬਲ ਜਿਹਾ, ਦੋ ਤਿੰਨ ਕਲੈਕਸ਼ਨਾਂ ਘੱਟ ਪ੍ਰਾਈਸ ਵਾਲੀਆਂ ਨੇ। ਇਹ ਪਾਕਿਸਤਾਨੀ ਸਟਾਈਲ ਦੇ, ਇਹਨਾਂ ਦਾ ਦੁਪੱਟਾ ਸਿੰਪਲ ਸੋਬਰ ਆਏਗਾ, ਫੋਰ ਸਾਈਡਰ ਲੇਸ ਆਏਗੀ, ਬਾਟਮ ਇਹਨਾਂ ਦੀ ਪਲੇਨ ਆਏਗੀ। ਕਲਰ ਆਪਸ਼ਨ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ ਅਤੇ ਇੱਥੇ ਮੈਂਸ਼ਨ ਵੀ ਹੈ ਕਿ ਕਲਰ ਕਿਹੜਾ। ਮੋਸਟਲੀ ਜਿਹੜਾ ਡਾਊਟ ਹੁੰਦਾ ਉਹ ਮੈਂਸ਼ਨ ਹੈ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਅਤੇ ਐਕਸਕਲੂਸਿਵ ਐਕਸਕਲੂਸਿਵ ਕਲੈਕਸ਼ਨ ਦੇ ਨਾਲ। Thank you for watching my video.